ਦੋਸਾਂਝਾਂ ਵਾਲੇ ਨੇ ਨਵੇਂ ਗਾਣੇ 'ਚ ਕਿਸ ਨੂੰ ਸੁਣਾਈਆਂ ਖਰੀਆਂ? ਪ੍ਰੇਮ ਢਿੱਲੋਂ ਦੇ ਵਿਵਾਦ ਨੂੰ ਲੈ ਕੇ Manpreet Manna ਦਾ ਕੀ ਹੈ ਕਲੇਮ? ਇਸ ਹਫਤੇ ਕਿਹੜੀ ਫਿਲਮ ਹੋਈ ਰਿਲੀਜ਼? ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਨ, Entertainment Link ਤੇ ਤੁਹਾਡਾ ਸਵਾਗਤ ਹੈ। ਸਾਂਝੀਆਂ ਕਰਦੇ ਹਾਂ ਪੰਜਾਬੀ ਇੰਡਸਟਰੀ ਦੀਆਂ ਖਾਸ ਖਬਰਾਂ। ਸ਼ੁਰੂਆਤ ਕਰਦੇ ਹਾਂ ਗਾਇਕਾਂ ਦੀਆਂ ਲੜਾਈਆਂ ਤੇ ਧਮਕੀਆਂ ਦੀਆਂ ਤਾਜ਼ਾ ਖਬਰਾਂ ਨਾਲ। ਸੋ ਪੰਜਾਬੀ ਗਾਇਕ Manpreet Manna ਕਾਫੀ ਲੰਮੇ ਸਮੇਂ ਤੋਂ ਕਿਸੇ ਨਾ ਕਿਸੇ ਕੰਟਰੋਵਰਸੀ ਕਾਰਨ ਸੁਰਖੀਆਂ 'ਚ ਨੇ। ਹਾਲ ਹੀ 'ਚ ਸੋਸ਼ਲ ਮੀਡੀਆ ਤੇ ਮਨਕੀਰਤ ਔਲਖ ਨੂੰ ਉਹਨਾਂ ਨੇ ਧਮਕੀ ਦਿੱਤੀ ਹੈ ਤੇ ਇਸ ਦੇ ਨਾਲ ਹੀ ਪ੍ਰੇਮ ਢਿੱਲੋਂ ਦੇ ਘਰ ਤੇ ਹੋਏ ਹਮਲੇ ਦੀ ਵੀ ਉਹਨਾਂ ਨੇ ਜ਼ਿੰਮੇਵਾਰੀ ਲਈ ਹੈ।
Manpreet Manna ਨੇ ਇੰਸਟਾਗ੍ਰਾਮ ਤੇ ਲਗਾਤਾਰ ਸਟੋਰੀ ਸ਼ੇਅਰ ਕਰਦੇ ਹੋਏ ਸ਼ਰੇਆਮ ਗਾਇਕਾਂ ਨੂੰ ਧਮਕੀਆਂ ਦਿੱਤੀਆਂ ਨੇ ਤੇ ਇਸ ਦੇ ਨਾਲ ਹੀ ਪੰਜਾਬ ਦੇ ਸੀਐਮ ਭਗਵੰਤ ਮਾਨ ਨੂੰ ਵੀ ਧਮਕੀ ਦਿੱਤੀ ਹੈ। ਹਾਲਾਂਕਿ Manpreet Manna ਦੀਆਂ ਧਮਕੀ ਭਰੀਆਂ ਧੜਾਧੜ ਵੀਡੀਓਜ਼ ਤੋਂ ਬਾਅਦ ਉਸ ਦੀ ਮੈਨੇਜਮੈਂਟ ਟੀਮ ਵੱਲੋਂ ਇੰਸਟਾਗ੍ਰਾਮ ਤੇ ਸਟੋਰੀ ਸ਼ੇਅਰ ਕਰਕੇ ਮਾਫੀ ਮੰਗੀ ਗਈ ਹੈ ਤੇ ਫਿਰ ਖੁਦ Manpreet Manna ਨੇ ਵੀ ਮਾਫੀ ਮੰਗੀ ਹੈ।
ਇਸ ਦੇ ਨਾਲ ਹੀ ਗੱਲ ਕਰ ਲਈਏ ਇੱਕ ਹੋਰ ਕੰਟਰੋਵਰਸੀ ਦੀ, ਤਾਂ ਬੁਲੰਦ ਲਿਰਿਸਿਸਟ ਐਂਡ ਸਿੰਗਰ, ਜਿਸ ਨੂੰ ਲੇਡੀ ਸਿੱਧੂ ਮੂਸੇਵਾਲਾ ਵੀ ਕਹਿੰਦੇ ਨੇ, ਉਸ ਦਾ ਇੱਕ ਸਕਰੀਨਸ਼ਾਟ Manpreet Manna ਨੇ ਆਪਣੀ ਸਟੋਰੀ ਤੇ ਸਾਂਝਾ ਕੀਤਾ ਹੈ, ਜਿਸ 'ਚ ਸਿਮਰਨ ਕੌਰ ਧਾਦਲੀ ਤੇ ਯੂਟਿਊਬਰ ਸਰਦਾਰ ਸਟੇਕ ਦੀ ਕੰਟਰੋਵਰਸੀ ਉਹਨਾਂ ਨੇ ਸਾਂਝੀ ਕੀਤੀ ਹੈ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਸਿਮਰਨ ਤੇ ਸਰਦਾਰ ਸਟੇਕ ਦੀ ਮੈਸੇਜੇਸ ਦੇ ਜ਼ਰੀਏ ਕੁਝ ਤੂ ਤੂ ਮੈਂ ਮੈਂ ਹੋਈ ਸੀ। ਇਸ ਦੇ ਨਾਲ ਹੀ ਗੱਲ ਕਰ ਲੈਂਦੇ ਆ ਦਿਲਜੀਤ ਦੋਸਾਂਝ ਦੇ ਨਵੇਂ ਗੀਤ ਟੈਨਸ਼ਨ ਦੀ। ਦਿਲਜੀਤ ਦਾ ਇਹ ਗੀਤ ਬੀਤੇ ਦਿਨੀ ਰਿਲੀਜ਼ ਹੋਇਆ ਤੇ ਇਸ ਗੀਤ ਦੀ ਇਨਫੋਰਮੇਸ਼ਨ ਪਹਿਲਾਂ ਦਿਲਜੀਤ ਨੇ ਆਪਣੇ ਫੇਮਸ ਤੇ ਸਭ ਤੋਂ ਫੇਵਰੇਟ ਅੰਦਾਜ਼, ਮਤਲਬ ਕਿ ਇੱਕ ਵਲੌਗ ਬਣਾ ਕੇ ਦਿੱਤੀ ਸੀ, ਜਿਸ 'ਚ ਦਿਲਜੀਤ ਨੇ ਆਪਣੀਆਂ ਇੰਡੀਆ ਟੂਰ ਤੇ ਕਨਸਰਟ ਦੌਰਾਨ ਆਈਆਂ ਦਿੱਕਤਾਂ ਤੇ ਜਾਰੀ ਹੋਈਆਂ ਐਡਵਾਈਜ਼ਰੀਜ਼ ਦੀ ਗੱਲ ਕੀਤੀ ਤੇ ਕਿਹਾ, ਟੈਨਸ਼ਨ ਮਿੱਤਰਾਂ ਨੀ ਲੈਣੀ। ਇਸ ਗੀਤ ਦੇ ਲਿਰਿਕਸ ਜੋ ਅੰਮ੍ਰਿਤ ਮਾਨ ਨੇ ਲਿਖੇ ਨੇ ਤੇ ਮਿਊਜ਼ਿਕ ਦੀਪ ਜੰਡੂ ਦਾ ਹੈ। ਸੋ ਇਹ ਸੀ ਦਿਲਜੀਤ ਦਾ ਨਵਾਂ ਗੀਤ, ਜੇ ਤੁਸੀਂ ਨਹੀਂ ਸੁਣਿਆ ਤਾਂ ਸੁਣ ਲਓ ਤੇ ਸਾਰੀਆਂ ਟੈਨਸ਼ਨਾਂ ਛੱਡ ਦਿਓ। ਹੁਣ ਦਿਲਜੀਤ ਦੀ ਗੱਲ ਹੋ ਹੀ ਰਹੀ ਹੈ ਤਾਂ ਇੱਕ ਹੋਰ ਖਬਰ ਹੈ ਦਿਲਜੀਤ ਨੂੰ ਲੈ ਕੇ, ਉਹ ਇਹ ਕਿ ਦਿਲਜੀਤ ਦੀ ਫੈਨ ਫੋਲੋਇੰਗ ਤੇ ਹਾਈਪ ਦਾ ਤਾਂ ਸਭ ਨੂੰ ਪਤਾ ਹੀ ਹੈ। ਇਸੇ ਫੈਨ ਫੋਲੋਇੰਗ ਦੀ ਬਦੌਲਤ ਦਿਲਜੀਤ ਦੀ ਜਰਨੀ ਤੇ ਇੱਕ ਫਿਲਮ ਵੀ ਬਣ ਰਹੀ ਹੈ। ਫਿਲਮ ਦਾ ਨਾਮ ਹੈ ਯਾਰ ਚੱਲੇ ਕੋਚੇਲਾ। ਇਸ ਫਿਲਮ ਦੇ ਵਿੱਚ ਜਸ ਵੜੈਚ ਦਿਲਜੀਤ ਦੇ ਫੈਨ ਦਾ ਰੋਲ ਨਿਭਾਉਣਗੇ ਤੇ ਤਨੀਸ਼ਾ ਉਹਨਾਂ ਦੀ ਗਰਲਫ੍ਰੈਂਡ ਦਾ ਰੋਲ ਨਿਭਾਏਗੀ। ਇਸ ਫਿਲਮ 'ਚ ਦਿਲਜੀਤ ਵਾਂਗ ਉਸਦੇ ਫੈਨ ਦੀ ਮੈਨੀਫੈਸਟੇਸ਼ਨ ਦੀ ਗੱਲ ਕੀਤੀ ਗਈ ਹੈ। ਚੱਲੇ ਯਾਰ ਕੋਚੇਲਾ ਫੈਬਰੂਅਰੀ 24 ਨੂੰ ਚੌਪਾਲ ਤੇ ਰਿਲੀਜ਼ ਹੋਵੇਗੀ। ਇਸ ਫਿਲਮ ਦੀ ਗੱਲ ਕਰ ਲਈਏ ਤਾਂ ਬੌਬੀ ਬਾਜਵਾ ਡਾਇਰੈਕਟਰ ਨੇ ਤੇ ਕੈਪਟਨ MS Mander ਇਸ ਫਿਲਮ ਦੇ ਪ੍ਰੋਡਿਊਸਰ ਨੇ। ਹੁਣ ਗੱਲ ਕਰਦੇ ਹਾਂ ਇਸ ਹਫਤੇ ਰਿਲੀਜ਼ ਹੋਈ ਫਿਲਮ ਦੀ। ਫਿਲਮ ਹੁਸ਼ਿਆਰ ਸਿੰਘ ਆਪਣਾ ਅਰਸਤੂ ਇਸ ਹਫਤੇ ਰਿਲੀਜ਼ ਹੋਈ ਹੈ। ਇਹ ਫਿਲਮ ਐਜੂਕੇਸ਼ਨ ਸਿਸਟਮ ਨੂੰ ਕਟਾਕਸ਼ ਕਰਦੀ ਪਹਿਲੀ ਫਿਲਮ ਹੈ ਜਿਸ 'ਚ 80 ਤੋਂ ਵੱਧ ਕਲਾਕਾਰ ਲਏ ਗਏ ਨੇ। ਇਸ ਫਿਲਮ 'ਚ ਮੇਨ ਲੀਡ ਤੇ ਸਤਿੰਦਰ ਸਰਤਾਜ ਨੇ ਤੇ ਸਿੰਮੀ ਚਾਹਲ ਨੇ ਤੇ ਬਹੁਤ ਸਾਰੇ ਨਿੱਕੇ ਨਿੱਕੇ ਬੱਚੇ ਇਸ ਫਿਲਮ ਦੇ ਜ਼ਰੀਏ ਆਪਣੀ ਅਦਾਕਾਰੀ ਦਾ ਹੁਨਰ ਦਿਖਾ ਰਹੇ ਨੇ।
ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਹੁਸ਼ਿਆਰ ਸਿੰਘ ਫਿਲਮ ਦੇ ਬੱਚੇ ਵੀ ਹੁਸ਼ਿਆਰ ਨੇ। ਬੱਚਿਆਂ ਨੇ ਫਿਲਮ 'ਚ ਇੱਕ ਗੀਤ ਵੀ ਗਾਇਆ, ਜੋ ਉਹਨਾਂ ਨੇ ਪ੍ਰੀਮੀਅਰ ਮੌਕੇ ਗਾ ਕੇ ਵੀ ਸੁਣਾਇਆ। ਆਓ ਤੁਹਾਨੂੰ ਵੀ ਉਹਨਾਂ ਬੱਚਿਆਂ ਨਾਲ ਰੂਬਰੂ ਕਰਵਾਉਂਦੇ ਹਾਂ।
ਇਹੀ ਚੇਂਜ ਲੈ ਕੇ ਆਉਣਾ ਚਾਹੁੰਦੇ ਹਾਂ ਕਿ ਮਤਲਬ ਪੜ੍ਹਾਈ ਨੂੰ ਜਿੱਦਾਂ ਸਾਡੇ ਹੁਸ਼ਿਆਰ ਸਰ ਨੇ ਮੂਵੀ 'ਚ ਕਿਹਾ ਵੀ ਇਸ ਤਰ੍ਹਾਂ ਪੜ੍ਹਾਈ ਕੀਤੀ ਜਾਵੇ ਕਿ ਮਜ਼ਾ ਆਵੇ ਪੜ੍ਹਾਈ ਕਰਨ 'ਚ ਵੀ। ਫਿਜ਼ਿਕਸ, ਮੈਥਸ ਨੂੰ ਇੱਦਾਂ ਪੜ੍ਹੀ ਵੀ ਮਜ਼ਾ ਆਵੇ ਉਹ ਕਰਨ 'ਚ ਵੀ, ਇਹਦਾ ਤਰੀਕਾ ਹੀ ਬਦਲ ਦਿੱਤਾ ਜਾਏ।
ਬੋਰਿੰਗ ਨਹੀਂ ਬਣਾਉਣਾ ਚਾਹੀਦਾ ਸਬਜੈਕਟ ਨੂੰ। ਹਾਂਜੀ।
ਪੜ੍ਹਾਈ ਵੀ ਕਰਨੀ ਚਾਹੀਦੀ ਹੈ ਤੇ ਖੇਡਣਾ ਵੀ ਚਾਹੀਦਾ, ਸਾਰੀ ਚੀਜ਼ਾਂ।
ਅੱਛਾ, ਕਿਹਦੇ ਨਾਲ ਕੰਮ ਕਰਕੇ ਸਭ ਤੋਂ ਜ਼ਿਆਦਾ ਮਜ਼ਾ ਆਇਆ?
ਸਰਤਾਜ ਸਰ, ਸਿੰਮੀ ਮੈਮ, ਦੋਨੋਂ ਹੀ।
ਅੱਛਾ, ਮੈਂ ਤਾਂ ਸੁਣਿਆ ਤੁਸੀਂ ਗਾਉਂਦੇ ਵੀ ਬਹੁਤ ਸੋਹਣਾ।
ਹਾਂਜੀ।
ਜਿਨ੍ਹਾਂ ਨੇ ਮੂਵੀ 'ਚ ਗਾਣਾ ਕੀਤਾ।
ਓ ਵਾਓ, ਨਿੱਕੇ ਨਿੱਕੇ ਬੱਚਿਆਂ ਨੇ ਗਾਣਾ ਗਾਇਆ। ਚਲੋ ਫਿਰ ਇੱਕ ਗਾਣਾ ਸੁਣਾ ਦਿਓ ਹੁਣ।
ਹਰ ਫਾਰਮੂਲਾ ਇੱਥੇ ਫੇਲ ਹੋਇਆ ਪਿਆ ਏ, ਫਿਊਚਰ ਵੀ ਸਾਡਾ ਫੋਰ ਸੇਲ ਹੋਇਆ ਪਿਆ ਏ। ਹੁਣ ਅਸੀਂ ਸਕੂਲ ਜਿਹੜਾ ਜੇਲ ਹੋਇਆ ਪਿਆ ਏ, ਸਿਸਟਮ ਹੀ ਸਾਰਾ ਡੀਰੇਲ ਹੋਇਆ ਪਿਆ ਏ। ਹੁਣ ਇਹ ਥਾਂ ਥਾਂ ਤੇ ਫੇਲ ਹੋ ਧੱਕੇ ਨਾਲ ਪਾਸ ਗਏ, ਜ਼ਿੰਦਗੀ ਬਣਾਉਣ ਜਿੱਥੇ ਆਏ ਸੀ ਉੱਥੇ ਖੁਦ ਹੀ ਗਵਾਚ ਗਏ। ਜ਼ਿੰਦਗੀ ਬਣਾਉਣ ਜਿੱਥੇ ਆਏ ਸੀ ਉੱਥੇ ਖੁਦ ਹੀ ਗਵਾਚ ਗਏ।
ਸੋ ਅਗਲੇ ਹਫਤੇ ਫਿਰ ਤੁਹਾਡੀ ਬਿਜ਼ੀ ਲਾਈਫ 'ਚ ਕੁਝ ਐਂਟਰਟੇਨਮੈਂਟ ਲੈ ਕੇ ਆਵਾਂਗੀ। ਤਦ ਤੱਕ ਲਈ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।